ਚਾਰ ਮਰਲੇ ਦੇ ਪਲਾਟ ਤੇ ਕਬਜ਼ੇ ਨੂੰ ਲੈ ਕੇ ਪਿੰਡ ਮੰਗਲੀ ਟਾਂਡੇ ਦੀ ਅਕਾਲੀ ਪੰਚਾਇਤ ਅਤੇ ਕਾਂਗਰਸੀਆਂ ਦੇ ਵਿਚਕਾਰ ਅੱਜ ਮੁੜ ਤੋਂ ਸਿੰਗ ਫਸ ਗਏ। ਕਬਜ਼ਾ ਕਰਨ ਦੀ ਖਬਰ ਮਿਲਦਿਆਂ ਹੀ ਥਾਣਾ ਮਿਹਰਬਾਨ ਅਤੇ ਚੌਂਕੀ ਮੱਤੇਵਾੜਾ ਦੇ ਇੰਚਾਰਜ ਪਰਮਜੀਤ ਸਿੰਘ ਦੀ ਅਗਵਾਈ ਦੇ ਵਿੱਚ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਚੱਲਦੇ ਹੋਏ ਕੰਮ ਨੂੰ ਤੁਰੰਤ ਬੰਦ ਕਰਵਾ ਦਿੱਤਾ ਅਤੇ ਦੋਵਾਂ ਧਿਰਾਂ ਨੂੰ ਆਪੋ ਆਪਣੇ ਕਾਗਜ਼ਾਤ ਲੈ ਕੇ ਥਾਣੇ ਪਹੁੰਚਣ ਲਈ ਕਿਹਾ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮੇਵਾ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਬਜ਼ੁਰਗ ਉੱਨੀ ਸੌ ਅਠਵੰਜਾ ਤੋਂ ਇਸ ਪਲਾਟ ਦੇ ਉੱਤੇ ਕਾਬਜ਼ ਨੇ। ਉਹਨਾਂ ਕੋਲ ਪਲਾਟ ਦੀ ਰਜਿਸਟਰੀ ਵੀ ਹੈ। ਇਸ ਦੇ ਬਾਵਜੂਦ ਪਿੰਡ ਦਾ ਅਕਾਲੀ ਸਰਪੰਚ ਉਹਨਾਂ ਨੂੰ ਆਪਣੇ ਹੀ ਪਲਾਟ ਤੇ ਇਮਾਰਤ ਉਸਾਰਨ ਤੋਂ ਵਾਰ-ਵਾਰ ਰੋਕ ਰਿਹਾ ਹੈ।
ਸਰ, ਇਹ ਅਸੀਂ ਸੰਨ ਉਨਾਹਠ ਅਠਵੰਜਾ ਤੋਂ ਮਾਲਕ ਹਾਂ। ਮਿਸਲ ਹਕੀਕਤ ਦੇ ਮੁਤਾਬਕ ਤਰਤਾਲੀ ਤੋਂ ਲੈ ਕੇ ਸਤਵੰਜਾ ਤੱਕ ਉਰਦੂ ਦੇ ਵਿੱਚ ਵੀ ਸਾਡੇ ਕੋਲ ਰਿਕਾਰਡ ਹੈ। ਸਾਡੇ ਦਾਦਾ ਜੀ ਬਾਬੂ ਸਿੰਘ, ਪੜਦਾਦਾ ਰਤਨ ਸਿੰਘ, ਰੁਲਦਾ ਸਿੰਘ, ਉਹਨਾਂ ਦੇ ਨਾਂ ਤੇ ਮਰਬੇਬੰਦੀ ਤੋਂ ਸਾਡੀ ਕਟੌਤੀ ਹੋਈ ਹੋਈ ਆਪਣੀ ਜਗ੍ਹਾ ਦੇ ਵਿੱਚੋਂ, ਜ਼ਮੀਨ ਦੇ ਵਿੱਚੋਂ। ਜੋ ਇਹ ਪੰਚਾਇਤ ਹੈ, ਅਕਾਲੀ ਪੰਚਾਇਤ ਆ, ਸਾਡੇ ਨਾਲ ਧੱਕਾ ਕਰ ਰਹੀ ਹੈ। ਅਸੀਂ ਸਾਡੇ ਪਿਤਾ ਜੀ ਨੇ ਇਹਨਾਂ ਦੇ ਨਾਲ ਇਲੈਕਸ਼ਨ ਲੜਿਆ ਹੋਇਆ ਸਰਪੰਚੀ ਦਾ, ਉਹਦੀ ਟਸਰ ਕੱਢ ਰਿਹਾ ਜੀ ਸਾਡੇ ਨਾਲ। ਸਾਡੀ ਮਾਲਕੀ ਜਗ੍ਹਾ ਸਾਰੇ ਪਿੰਡ ਨੂੰ ਪਤਾ, ਸਾਰਾ ਪਿੰਡ ਨੱਬੇ ਪਰਸੈਂਟ ਦੇ ਸ਼ਾਮਲਾਟ ਦੇ ਵਿੱਚ ਬੈਠਾ, ਜਿਹਦੀਆਂ ਰਜਿਸਟਰੀਆਂ ਵੀ ਹੋ ਰਹੀਆਂ, ਬਿਆਨੇ ਹੋ ਰਹੇ ਆ, ਵਿਕ ਰਹੀ ਆ ਜਗ੍ਹਾ, ਸਾਰਾ ਕੁਝ ਹੋ ਰਿਹਾ ਵਾ। ਤੇ ਸਾਡੇ ਨਾਲ ਪਾਰਟੀ ਬੇਸ ਤੇ ਅਸੀਂ ਕਾਂਗਰਸੀ ਆ, ਵਰਕਰ ਆ, ਤੇ ਇਹ ਅਕਾਲੀ ਪੰਚਾਇਤ ਆ ਸਾਡੇ ਨਾਲ ਨਜਾਇਜ਼ ਧੱਕਾ ਕਰ ਰਹੀ ਆ। ਸਾਡੇ ਪਿੰਡ ਦੇ ਇਕੱਲੇ ਇਕੱਲੇ ਬੱਚੇ ਤੋਂ ਪਤਾ ਕਰ ਲਓ ਵੀ ਇਹ ਪ- ਕਿਹਦਾ ਪਲਾਟ ਆ, ਤੁਹਾਨੂੰ ਇਕੱਲਾ ਇਕੱਲਾ ਬੱਚਾ ਦੱਸੇਗਾ ਵੀ ਪਿਆਰਾ ਸਿੰਘ ਦਾ, ਮੇਵਾ ਸਿੰਘ ਦਾ ਪਲਾਟ ਆ ਇਹ। ਸਾਡੇ ਦਾਦਾ ਬਾਬੂ ਸਿੰਘ ਜੀ, ਰੁਲਦਾ ਸਿੰਘ ਜੀ, ਰਤਨ ਸਿੰਘ ਜੀ, ਸਾਡਾ ਪੁਸ਼ਤੀ, ਸਾਡੇ ਕਬਜ਼ਾ ਸਾਡਾ, ਇਹ ਸਾਡੇ ਨਾਲ ਧੱਕਾ ਕਰ ਰਿਹਾ। ਸਰ, ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀ ਜੋ ਮਦਦ ਕੀਤੀ ਜਾਵੇ, ਜੋ ਇਹ ਸਰਕਾਰ ਆ ਜੋ ਸਾਡੇ ਨਾਲ ਧੱਕਾ ਕਰ ਰਹੀ ਹੈ ਅਕਾਲੀ ਪੰਚਾਇਤ। ਹਾਂਜੀ, ਇਹ ਸੁਰਿੰਦਰ ਸਿੰਘ ਸਰਪੰਚ ਮੌਕੇ ਦਾ ਜੀ, ਇਹ ਖਰੀਦ ਰਿਹਾ ਸੀ। ਮੱਖਣ ਸਿੰਘ, ਪੁੰਨਾ ਸਿੰਘ ਦੇ ਸੁਪੁੱਤਰ ਪੱਥਰਾਂ ਵਾਲੇ, ਉਹ ਮੇਰੇ ਨਾਲ ਸੀ। ਮੈਂ ਪੰਜ ਲੱਖ ਰੁਪਇਆ ਮੰਗਿਆ, ਇਹਨਾਂ ਨੇ ਦੋ ਲੱਖ ਪੰਜ ਹਜ਼ਾਰ ਪੰਜ ਹਜ਼ਾਰ ਰੁਪਇਆ ਇਹਨਾਂ ਨੇ ਰੇਟ ਲਾਇਆ ਮੇਰੀ ਜਗ੍ਹਾ ਦਾ, ਇੱਕ ਮਰਲੇ ਦਾ। ਚਾਰ ਮਰਲੇ ਜਗ੍ਹਾ ਸਾਰੇ ਇਹਨਾਂ ਨੇ ਕਿਹਾ ਵੀ ਅਸੀਂ ਦੋ ਲੱਖ ਪੰਜ ਹਜ਼ਾਰ ਦੇ ਹਿਸਾਬ ਨਾਲ ਅਸੀਂ ਲਵਾਂਗੇ। ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲੀ ਗੱਲ ਹੈ ਜੀ। ਅੱਜ ਬੋਲ ਰਿਹਾ ਇਹ ਪੰਚਾਇਤ ਦੀ ਜਗ੍ਹਾ ਵਾ। ਇਹਨਾਂ ਕੋਲ ਕੋਈ ਵੀ ਪ੍ਰੂਫ ਨਹੀਂ। ਸਾਰਾ ਪਿੰਡ ਦੇ ਸ਼ਾਮਲਾਟ 'ਚ ਬੈਠਾ, ਛੇ ਸੱਤ ਸੌ ਘਰ ਆ। ਤੁਹਾਨੂੰ ਅਸੀਂ ਮੌਕਾ ਵੀ ਦਿਖਾ ਸਕਦੇ ਆ, ਅਸੀਂ ਤੁਹਾਨੂੰ ਕਾਗਜ਼ ਪੱਤਰ ਵੀ ਦਿਖਾ ਸਕਦੇ ਆ ਜੋ ਸਾਡੇ ਕੋਲ ਇਸ ਟਾਈਮ ਮੌਜੂਦ ਨੇ।
ਦੂਜੇ ਪਾਸੇ ਸਰਪੰਚ ਸੁਰਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਕਿਸੇ ਵੀ ਸ਼ਾਮਲਾਟੀ ਜ਼ਮੀਨ ਤੇ ਕਬਜ਼ਾ ਨਹੀਂ ਕੀਤਾ ਹੋਇਆ ਅਤੇ ਨਾ ਹੀ ਕਿਸੇ ਪਿੰਡ ਦੇ ਵਿਅਕਤੀ ਨੇ ਕੀਤਾ ਹੋਇਆ। ਉਹਨਾਂ ਦੱਸਿਆ ਕਿ ਇਹ ਵਿਅਕਤੀ ਪਿਛਲੇ ਕਈ ਸਾਲਾਂ ਤੋਂ ਨਾਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਨੂੰ ਉਹ ਰੋਕਦੇ ਆ ਰਹੇ ਨੇ। ਹੁਣ ਇਹ ਕਾਂਗਰਸ ਦੀ ਸਰਕਾਰ ਬਣਨ ਦੀ ਆੜ ਦੇ ਵਿੱਚ ਧੱਕੇਸ਼ਾਹੀ ਕਰਕੇ ਪਲਾਟ ਤੇ ਕਬਜ਼ਾ ਕਰਨਾ ਚਾਹੁੰਦੇ ਨੇ।
ਅੱਜ ਇੱਕ ਮੌਕੇ ਤੇ ਹੋ ਰਹੇ ਖਸਰਾ ਨੰਬਰ ਦੋ ਸੌ ਅੱਠ ਗ੍ਰਾਮ ਪੰਚਾਇਤ ਦੀ ਦੇਹ ਸ਼ਾਮਲਾਟ ਜ਼ਮੀਨ ਤੇ, ਜਿਹਦੇ ਸਬੰਧ ਵਿੱਚ ਅੱਜ ਇਹਦੇ ਜਿਸ ਸੰਬੰਧ ਵਿੱਚ ਤਿੰਨ ਉਨੱਤੀ ਤਿੰਨ ਦੋ ਹਜ਼ਾਰ ਸਤਾਰਾਂ ਨੂੰ ਮਤਾ ਨੰਬਰ ਇੱਕ ਰਾਹੀਂ ਬੀਡੀਪੀਓ ਨੂੰ ਪੇਸ਼ ਕੀਤੇ ਮਤੇ ਤੇ ਸ਼ਿਕਾਇਤ ਰਾਹੀਂ ਅਸੀਂ ਉਸਾਰੀ ਰੁਕਾਉਣ ਸੰਬੰਧੀ ਇਹਦੀ ਸੂਚਨਾ ਬੀਡੀਪੀਓ ਨੂੰ ਦੇ ਦਿੱਤੀ ਸੀ, ਜਿਸ ਦੇ ਸੰਬੰਧ ਵਿੱਚ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਤੇ ਐਸਡੀਐਮ ਸਾਹਿਬ ਲੁਧਿਆਣਾ ਨੂੰ ਵੀ ਦੇ ਦਿੱਤੀ ਗਈ ਸੀ। ਮੌਕੇ ਪਰ ਉਹਨਾਂ ਵੱਲੋਂ ਕੀਤੀ ਕਾਰਵਾਈ ਦੇ ਸੰਦੇਸ਼ ਵਿੱਚ ਐਸਐਚਓ ਥਾਣਾ ਮਿਹਰਬਾਨ ਨੂੰ ਇਹਦੇ ਸੰਬੰਧ ਵਿੱਚ ਚਿੱਠੀਆਂ ਵੀ ਕੱਢ ਦਿੱਤੀਆਂ ਗਈਆਂ ਸੀ ਉਸ ਸੰਬੰਧ ਵਿੱਚ, ਜਿਸ ਤੇ ਉਸਾਰੀ ਰੋਕੀ ਵੀ ਗਈ। ਉਸਾਰੀ ਰੋਕਣ ਤੋਂ ਬਾਅਦ ਵਾਰ-ਵਾਰ ਇਹ ਵਿਅਕਤੀ ਕੁਛ ਪੋਲਿਟਿਕਸ ਦੀ ਨਵੀਂ ਬਣੀ ਸਰਕਾਰ ਤੇ ਇਲਾਕੇ ਦੇ ਇਕੱਠੇ ਹੋਏ ਕਾਂਗਰਸੀ ਆਗੂ ਜਿਹੜੇ ਮਿਲ ਕੇ ਇਹਨੂੰ ਵਾਰ-ਵਾਰ ਪੁਲਿਸ ਦੀ ਸ਼ਹਿ ਤੇ ਫਿਰ ਇਸ ਨੂੰ ਦੇਖਦੇ ਦੇਖਦੇ ਇਹਨਾਂ ਨੇ ਤਿੰਨ ਵਾਰੀ ਇਸ ਤੇ ਉਸਾਰੀ ਸ਼ੁਰੂ ਕੀਤੀ ਹੈ। ਤਿੰਨੇ ਵਾਰੀ ਅਸੀਂ ਰਾਹੀਂ ਕਾਨੂੰਨ ਰੁਕਵਾਈ ਆ, ਜਿਸ ਦੇ ਦਸਤਾਵੇਜ਼ ਮਾਨਯੋਗ ਐਸਡੀਐਮ ਲੁਧਿਆਣਾ ਕੋਲ ਵੀ ਸਾਡੀ ਸ਼ਿਕਾਇਤ ਪਹੁੰਚ ਚੁੱਕੀ ਹੈ ਤੇ ਡਿਪਟੀ ਕਮਿਸ਼ਨਰ ਲੁਧਿਆਣਾ, ਡੀਡੀਪੀ ਸਾਹਿਬ ਕੋਲ। ਅਸੀਂ ਜੋ ਵੀ ਇਹਦਾ ਕਰ ਰਹੇ ਹਾਂ, ਇਹੋ ਜਿਹੇ ਕੋਈ ਵੀ ਪਿੰਡ ਵਿੱਚ ਕਬਜ਼ ਨਹੀਂ, ਜੇ ਕੋਈ ਹੈਗਾ ਤਾਂ ਇਹ ਦੱਸਣ। ਜਿਹੜਾ ਲਾਲ ਲਕੀਰ ਇੱਕ ਅਲੱਗ ਮੈਟਰ ਆ ਜਿਹਦੇ ਵਿੱਚ ਸਾਰਾ ਪਿੰਡ ਬੈਠਾ ਆ। ਲਾਲ ਲਕੀਰ ਦਾ ਸ਼ਾਮਲਾਟ ਦੇ ਔਰ ਮਾਲਕੀ ਗ੍ਰਾਮ ਪੰਚਾਇਤ ਨਾਲ ਕੋਈ ਲੈਣਾ ਦੇਣਾ ਨਹੀਂ।
ਇਸ ਸੰਬੰਧੀ ਗੱਲ ਕਰਨ ਤੇ ਬੀਡੀਪੀਓ ਰਮਨੀਤ ਜੋਸ਼ੀ ਨੇ ਦੱਸਿਆ ਕਿ ਸਰਪੰਚ ਅਤੇ ਦੂਸਰੀ ਧਿਰ ਦੇ ਦੱਸਣ ਮੁਤਾਬਿਕ ਸ਼ਾਮਲਾਟੀ ਜ਼ਮੀਨ ਤੇ ਹੋਰ ਵੀ ਬਹੁਤ ਸਾਰੇ ਨਾਜਾਇਜ਼ ਕਬਜ਼ਾਧਾਰੀ ਜ਼ਬਰੀ ਕਬਜ਼ੇ ਤੇ ਬੈਠੇ ਹੋਏ ਨੇ, ਜਿਨ੍ਹਾਂ ਤੋਂ ਕਬਜ਼ਾ ਛਡਵਾਉਣ ਦੇ ਲਈ ਸਾਡੇ ਵੱਲੋਂ ਸਰਪੰਚ ਨੂੰ ਆਖ ਦਿੱਤਾ ਗਿਆ। ਉਹਨਾਂ ਦੱਸਿਆ ਕਿ ਭਾਵੇਂ ਬਹੁਤ ਸਾਰੇ ਲੋਕਾਂ ਨੇ ਇਹ ਸ਼ਾਮਲਾਟੀ ਜ਼ਮੀਨਾਂ ਦੀਆਂ ਰਜਿਸਟਰੀਆਂ ਤੱਕ ਕਰਵਾ ਲਈਆਂ ਨੇ, ਪਰ ਅਸੀਂ ਉਹਨਾਂ ਸਾਰੀਆਂ ਰਜਿਸਟਰੀਆਂ ਨੂੰ ਨਹੀਂ ਮੰਨਦੇ ਅਤੇ ਜਲਦੀ ਹੀ ਅਜਿਹੇ ਕਬਜ਼ਾਧਾਰੀਆਂ ਦੀ ਪਹਿਚਾਣ ਕਰਕੇ ਵਿਭਾਗ ਦੇ ਵੱਲੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਮੰਗਲੀ ਟਾਂਡਾ 'ਚ ਦਾ ਮੇਰੇ ਕੋਲ ਆਇਆ ਸੀ ਕੇਸ, ਕੋਈ ਬੰਦਾ ਜਿਹੜਾ ਉਸਾਰੀ ਕਰ ਰਿਹਾ ਸੀ, ਸਰਪੰਚ ਨੇ ਰੋਕਿਆ, ਉਹ ਰੁਕਿਆ ਨਹੀਂ ਸੀ। ਫਿਰ ਮੈਂ ਐਸਐਚਓ ਸਾਹਿਬ ਨੂੰ ਲੈਟਰ ਲਿਖਿਆ ਸੀ, ਐਸਐਚਓ ਸਾਹਿਬ ਨੂੰ ਫੋਨ ਵੀ ਕੀਤਾ ਸੀ, ਉਹਨਾਂ ਨੇ ਉਹਨਾਂ ਨੂੰ ਰੋਕਤਾ ਸੀਗਾ। ਉਸ ਤੋਂ ਬਾਅਦ ਮੈਂ ਇਨਕੁਆਇਰੀ ਕੀਤੀ ਉਹ ਕੇਸ ਦੀ, ਉਹ ਤੋਂ ਪਤਾ ਲੱਗਿਆ ਕਿ ਜਿਹੜੀ ਮਾਲਕ ਤਾਂ ਸ਼ਾਮਲਾਟ ਦੇ ਹੈਗੀ ਆ ਤੇ ਕਾਸ਼ਤਕਾਰ ਦੇ ਖਾਨੇ ਦੇ ਵਿੱਚ ਉਹਨਾਂ ਦੇ ਦਾਦਾ ਜੀ ਦਾ ਨਾਂ ਸੀਗਾ। ਤੇ ਮੈਂ ਉਹਦਾ ਫੈਸਲਾ ਵੀ ਕਰਤਾ ਤੇ ਸਰਪੰਚ ਨੂੰ ਮੈਂ ਡਾਇਰੈਕਟ ਕੀਤਾ ਵੀ ਇਹਦਾ ਡਿਊ ਕੋਰਸ ਆਫ ਲਾ ਕਾਨੂੰਨ ਅਨੁਸਾਰ ਜਿਹੜਾ ਇਹਦਾ ਕਬਜ਼ਾ ਕਲੈਕਟਰ ਦੀ ਅਦਾਲਤ ਦੇ ਵਿੱਚ ਕਰਕੇ ਧਾਰਾ ਸੱਤ ਦੇ ਵਿੱਚ Punjab Village Common Land Act ਦੀ ਧਾਰਾ ਸੱਤ ਹੈਗੀ, ਉਹਦੇ ਵਿੱਚ ਕਰਕੇ ਇਹਦਾ ਕਬਜ਼ਾ ਜਿਹੜਾ ਲਓ ਤੁਸੀਂ। ਤੇ ਅੱਜ ਵੀ ਪਤਾ ਲੱਗਿਆ ਸੀ ਵੀ ਉਹ ਦੁਬਾਰਾ ਜਿਹੜੀ ਆ ਕੋਈ ਉਹਦੇ ਤੇ ਉਸਾਰੀ ਕਰਨ ਲੱਗੇ ਸੀਗੇ। ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ ਸੀ, ਮੈਂ ਐਸਐਚਓ ਸਾਹਿਬ ਨਾਲ ਵੀ ਗੱਲ ਕੀਤੀ। ਐਸਐਚਓ ਸਾਹਿਬ ਕਹਿੰਦੇ ਵੀ ਸਾਨੂੰ ਪਤਾ ਲੱਗ ਗਿਆ ਵੀ ਅਸੀਂ ਪਹਿਲਾਂ ਹੀ ਜਿਹੜੀ ਆ ਪੁਲਿਸ ਪਾਰਟੀ ਉਹਨਾਂ ਨੂੰ ਰੋਕਣ ਲਈ ਜਿਹੜੀ ਆ ਭੇਜ ਦਿੱਤੀ ਆ। ਤੇ ਇਹ ਮੰਗਲੀ ਟਾਂਡਾ ਦੇ ਵਿੱਚ ਮੇਰੇ ਧਿਆਨ 'ਚ ਆਇਆ ਵੀ ਸਰਪੰਚ ਸਾਹਿਬ ਨੇ ਵੀ ਦੱਸਿਆ ਤੇ ਦੂਸਰੀ ਧਿਰ ਨੇ ਵੀ ਦੱਸਿਆ ਸੀ ਕਿ ਬਹੁਤ ਲੋਕ ਜਿਹੜੇ ਨੇ ਉਹ ਸ਼ਾਮਲਾਟ ਦੇਹ ਦੇ ਵਿੱਚ ਕਾਬਜ ਹੈਗੇ ਨੇ ਤੇ ਉਹਨਾਂ ਦੀਆਂ ਰਜਿਸਟਰੀਆਂ ਵੀ ਹੋ ਰਹੀਆਂ ਨੇ, ਮੈਂ ਸਰਪੰਚ ਸਾਹਿਬ ਨੂੰ ਕਿਹਾ ਵੀ ਤੁਸੀਂ ਸਾਰਿਆਂ ਨਾਲ ਇੱਕੋ ਜਿਹਾ ਜਿਹੜਾ ਨਿਆਂ ਕਰੋ, ਜਿਹੜੇ ਵੀ ਬੰਦੇ ਸ਼ਾਮਲਾਟ ਦੇ ਵਿੱਚ ਕਾਬਜ ਹੈਗੇ ਨੇ ਤੇ ਉਹਨਾਂ ਨੂੰ ਤੁਸੀਂ ਕਾਨੂੰਨ ਅਨੁਸਾਰ ਜਿਹੜੀ ਆ ਕਾਰਵਾਈ ਕਰਕੇ ਉਹਨਾਂ ਦਾ ਤੁਸੀਂ ਦਖਲ ਵਾਰੰਟ ਜਾਰੀ ਕਰਾ ਕੇ ਕਬਜ਼ਾ ਜਿਹੜਾ ਲਓ। ਤੇ ਜੇ ਕੋਈ ਕਹਿੰਦਾ ਵੀ ਮੈਂ ਪੁਰਾਣਾ ਕਾਬਜ ਹੈਗਾ, ਹੁਣ ਮਾਲਕੀ ਦੇ ਖਾਨੇ ਦੇ ਵਿੱਚ ਉਹਨਾਂ ਦਾ ਨਾਂ ਨਹੀਂ ਹੈਗਾ, ਜਿਹੜੇ ਵਿਲੇਜ ਕਾਮਨ ਲੈਂਡ ਐਕਟ ਜਿਹੜਾ ਉੱਨੀ ਸੌ ਇਕਾਹਠ ਹੈਗਾ ਉਹਦੀ ਧਾਰਾ ਗਿਆਰਾਂ ਹੈਗੀ ਆ, ਉਹਦੇ ਵਿੱਚ ਪ੍ਰੋਵੀਜ਼ਨ ਹੈਗੀ ਆ ਵੀ ਜੇ ਕੋਈ ਬੰਦਾ ਕਹਿੰਦਾ ਵੀ ਮੈਂ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਪਹਿਲਾਂ ਦਾ ਕਾਬਜ ਆ, ਉਹ ਧਾਰਾ ਗਿਆਰਾਂ 'ਚ ਜਾ ਕੇ ਆਪਣਾ ਮਾਲਕੀ ਦੇ ਖਾਨੇ 'ਚ ਆ ਸਕਦਾ। ਤੇ ਪਰ ਜਿੱਥੇ ਸ਼ਾਮਲਾਟ ਦੇ ਮਾਲਕ ਹੋਊਗੀ ਉੱਥੇ ਜਿਹੜਾ ਹੈਗਾ ਡਿਊ ਕੋਰਸ ਆਫ ਲਾ ਜਿਹੜਾ ਕਲੈਕਟਰ ਦੀ ਅਦਾਲਤ ਦੇ ਵਿੱਚ ਕੇਸ ਦਾਇਰ ਕਰਕੇ ਧਾਰਾ ਸੱਤ ਦੇ ਵਿੱਚ ਜਿਹੜਾ ਹੈਗਾ ਉਹ ਅਸੀਂ ਸਰਪੰਚ ਨੂੰ ਹਦਾਇਤ ਕੀਤੀ ਹੈ ਵੀ ਤੁਸੀਂ ਇਹਦੇ ਜਿਹੜੇ ਨੇ ਕਬਜ਼ੇ ਲਓ।
ਲੁਧਿਆਣਾ ਤੋਂ ਗੁਰਪ੍ਰੀਤ ਸਿੰਘ ਮਹਿਦੂਦਾ ਦੀ ਰਿਪੋਰਟ, ਪਹਿਰੇਦਾਰ ਟੀਵੀ।